ਤੁਹਾਡਾ ਵੀ ਗੋਡਾ ਬੈੱਡ ਤੇ ਬਿਲਕੁਲ ਸਿੱਧਾ ਨਹੀਂ ਹੁੰਦਾ, ਇਸ ਦੇ ਨੀਚੇ ਇੰਨੀ ਜਗ੍ਹਾ ਰਹਿ ਜਾਂਦੀ ਹੈ ਖਾਲੀ ਜਦੋਂ ਤੁਸੀਂ ਸੌਣ ਲੱਗਦੇ ਹੋ, ਔਰ ਨਾ ਹੀ ਚੰਗੀ ਤਰ੍ਹਾਂ ਇਹ ਮੁੜਦਾ ਹੈ, ਔਰ ਅਗਰ ਸਿੱਧਾ ਵੀ ਕਰਨਾ ਪੈ ਜਾਵੇ ਤਾਂ ਇਦਾਂ ਹਿਲਾ ਹਿਲਾ ਕੇ ਤੁਸੀਂ ਇਸ ਨੂੰ ਸਿੱਧਾ ਕਰਦੇ ਹੋ। ਅਗਰ ਤੁਹਾਡੀ ਉਮਰ ਪੰਜਾਹ ਸਾਲ ਹੈ ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ। ਤੁਸੀਂ ਪਹਿਲਾਂ ਹੀ ਕਿਉਂ ਨਹੀਂ ਕੰਮ ਸ਼ੁਰੂ ਕਰਦੇ? ਅਗਰ ਆਪਾਂ ਪਹਿਲਾਂ ਹੀ ਕਸਰਤਾਂ ਕਰਨੀਆਂ ਸ਼ੁਰੂ ਕਰ ਦਾਂਗੇ, ਤੁਸੀਂ ਬੁਢਾਪੇ ਦੇ ਵਿੱਚ ਹਸਪੀਟਲ ਜਾਣ ਤੋਂ ਬਚ ਸਕਦੇ ਹੋ, ਤੁਸੀਂ ਆਪਰੇਸ਼ਨ ਦੇ ਡਰ ਤੋਂ ਬਚ ਸਕਦੇ ਹੋ, ਔਰ ਅਗਰ ਤੁਹਾਡੇ ਮਨ 'ਚ ਡਰ ਹੈ ਵੀ ਤੁਹਾਡੇ ਗੋਡੇ ਵਿੰਗੇ ਹੋ ਜਾਣਗੇ ਤਾਂ ਵੀ ਤੁਸੀਂ ਬਚ ਸਕਦੇ ਹੋ। ਅੱਜ ਵਾਲੀਆਂ ਕਸਰਤਾਂ ਬੜੀਆਂ ਆਸਾਨ ਨੇ, ਅਗਰ ਤੁਸੀਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਗੋਡਿਆਂ ਦੇ ਦਰਦ ਨੂੰ ਆਪਣੇ ਆਪ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। This is Doctor Gursher Singh Sran. ਪਹਿਲੀ ਜਿਹੜੀ ਕਸਰਤ ਕਰਨੀ ਹੈ, ਤੁਸੀਂ ਜਿਹੜੀ ਆਪਣੀ ਚੱਪਣੀ ਹੁੰਦੀ ਆ ਪਟੈਲਾ, ਇਸ ਨੂੰ ਆਪਾਂ ਦੇਖੋ ਫੜ ਕੇ ਅੱਗੇ ਪਿੱਛੇ ਹਿਲਾਉਣਾ ਔਰ ਪੰਦਰਾਂ ਤੋਂ ਵੀਹ ਵਾਰ, ਔਰ ਐਦਾਂ ਇਹ ਆਪਣੀ ਦੋਨੇ ਪਾਸਿਓਂ ਫੜੀ ਜਾਂਦੀ ਹੈ, ਔਰ ਇਸ ਨੂੰ ਜਦੋਂ ਆਪਾਂ ਹਿਲਾਵਾਂਗੇ ਕਈ ਵਾਰ ਇਸ ਦੀ ਜਿਹੜੀਆਂ ਬੈਕ ਸਾਈਡ ਤੇ, ਇਹਦੀ ਚੱਪਣੀ ਦੀ ਬੈਕ ਸਾਈਡ ਤੇ ਆਸਟੀਓਫਾਈਟਸ ਬਣ ਜਾਂਦੇ ਨੇ, ਉਹ ਹੱਡੀ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦੇ ਨੇ। ਅਗਰ ਹਿਲਾਵਾਂਗੇ ਕਈ ਵਾਰੀ ਉਹ ਨਿਕਲ ਜਾਂਦੇ ਨੇ, ਇਸ ਨਾਲ ਆਪਣਾ ਗੋਡਿਆਂ ਦਾ ਦਰਦ ਘਟੇਗਾ। ਜਿਹੜੀ ਦੂਜੀ ਕਸਰਤ ਕਰਨੀ ਹੈ, ਤੁਸੀਂ ਗੋਡੇ ਦੇ ਨੀਚੇ ਸਿਰਹਾਣਾ ਰੱਖੋਗੇ ਔਰ ਇਸ ਨੂੰ ਤੁਸੀਂ ਨੀਚੇ ਨੂੰ ਦੱਬਣ ਦੀ ਕੋਸ਼ਿਸ਼ ਕਰੋਗੇ, ਦਸ ਗਿਣੋਗੇ, then relax. ਇਸ ਦੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ। ਜਿਹੜੀ ਤੀਜੀ ਕਸਰਤ ਤੁਸੀਂ ਕਰਨੀ ਹੈ, ਉਸ ਤੋਂ ਬਾਅਦ ਇਸ ਜਗ੍ਹਾ ਤੇ ਨੀਚੇ ਇੱਕ ਰੋਲਰ ਰੱਖ ਲਓਗੇ ਔਰ ਇਸ ਨੂੰ ਤੁਸੀਂ ਰੋਲਰ ਰੱਖ ਕੇ ਇਸ ਨੂੰ ਤੁਸੀਂ ਦੱਬੋਗੇ ਜ਼ੋਰ ਦੀ, ਔਰ ਇੱਥੇ ਤੁਸੀਂ ਦਸ ਗਿਣੋਗੇ, ਇਹਦੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ। ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਤੁਸੀਂ ਕੀ ਕਰਨਾ, ਇਦਾਂ ਫੜ ਕੇ ਗੋਡਾ ਮੋੜਨ ਦੀ ਕੋਸ਼ਿਸ਼ ਕਰਨੀ, then relax. ਇਦਾਂ ਢੋਲਾ ਲਓਗੇ ਔਰ ਇਦਾਂ ਅੱਡੀ ਘੜੀਸ ਕੇ ਆਉਂਗੇ ਔਰ ਇਸ ਨੂੰ ਤੁਸੀਂ ਨਾਲ ਲਾਉਣ ਦੀ ਕੋਸ਼ਿਸ਼ ਕਰਨੀ, then relax. ਔਰ ਆਖਰੀ ਕਸਰਤ ਕੀ ਕਰਨੀ ਤੁਸੀਂ, ਜਿਹੜਾ ਤੁਸੀਂ ਗੋਡਾ ਇਦਾਂ ਮੋੜਨਾ ਪੰਜ ਤੋਂ ਛੇ ਵਾਰ ਸਵੇਰੇ, ਦੁਪਹਿਰੇ, ਸ਼ਾਮ ਕਰਿਓ। ਆਖਰੀ ਕਸਰਤ ਰੋਲਰ ਹੀ ਲੈ ਲੈਣਾ ਤੁਸੀਂ, ਜਿੱਥੇ ਆਪਣੀ ਅੱਡੀ ਹੈ ਇੱਥੇ ਰੱਖੋਗੇ ਔਰ ਜ਼ੋਰ ਦੀ ਦੱਬਾਂਗੇ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ, ਦਸ ਦਸ ਗਿਣ ਕੇ। ਇਹ ਨਹੀਂ ਹੈ ਵੀ ਕਸਰਤਾਂ ਨਾਲ ਤੁਸੀਂ ਭੱਜਣ ਲੱਗ ਜਾਓਗੇ, ਬਿਲਕੁਲ ਨਹੀਂ। ਕਸਰਤਾਂ ਨਾਲ ਤੁਸੀਂ ਆਪਣੇ ਗੋਡੇ ਦਰਦ ਨੂੰ ਠੀਕ ਕਰ ਸਕਦੇ ਹੋ ਔਰ ਸਦਾ ਲਈ ਤੁਹਾਨੂੰ ਕਸਰਤਾਂ ਕਰਨੀਆਂ ਹੀ ਪੈਣੀਆਂ ਨੇ, ਫਿਰ ਤੁਸੀਂ ਗੋਡੇ ਦਰਦ ਤੋਂ ਰਾਹਤ ਪਾ ਸਕਦੇ ਹੋ। ਇਸ ਕਸਰਤਾਂ ਨਾਲ ਤੁਹਾਡਾ ਗੋਡਾ ਸਿੱਧਾ ਵੀ ਹੋਏਗਾ ਔਰ ਪ੍ਰੋਪਰ ਮੁੜਨ ਵੀ ਲੱਗ ਜਾਏਗਾ। ਸਤਿ ਸ਼੍ਰੀ ਅਕਾਲ ਜੀ।